गाइस, यहाँ पर हमारा लगेगा स्टाइल।
ਵੀ ਦੇ ਦੋ ਚੀਜ਼ ਕਿਹੜੀ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਆਪਣਾ ਬ੍ਰਾਂਡ ਪੈਟ ਪੁਆਇੰਟ ਤੇ ਕਨੈਕਟ ਕਰੋ, ਕਾਰਡ ਦੇ ਨਾ।
ਅੱਜ ਦਾ ਵਲੌਗ ਖਾਲਸਾ ਕਾਲਜ ਤੋਂ ਸ਼ੁਰੂ ਕਰਨੇ ਆ। ਕਮਰਸ ਫੈਸਟ ਆ।
ਆਪਣਾ ਉਹ ਆ।
ਇਹ ਇੱਧਰ।
ਇੱਥੇ ਆਪਣਾ ਲੱਗਾ।
ਤੁਹਾਨੂੰ ਸਾਰਾ ਅੱਜ ਜੋ ਵੀ ਇੱਥੇ ਪ੍ਰੋਗਰਾਮ ਹੋਣੇ ਆ, ਸਾਰੇ ਵਿਖਾਉਣੇ ਆ।
ਆ ਟਿਕਟ ਆ।
ਆ ਆਪਣਾ ਵਾ ਇੱਥੇ ਸਟੋਰ ਲਾਉਣਾ ਵਾ।
ਇੱਕ ਮੋਈ ਤੇ ਲਿਆਉਣਾ ਜੇ, ਬਾਕੀ ਕੁੱਤੇ ਲਿਆਉਣ ਵਾਲੇ ਆ। ਮਤਲਬ ਆਪਣਾ ਸਟਾਲ।
ਨਹੀਂ, ਕੁੱਤਾ ਮੇਨ ਹੀ ਆਉਣਾ ਹੈ।
ਪਿੱਛੇ ਹੋ ਕੇ ਦਿਖਾ ਕੇ ਲਾਸਟ ਲਾਟ ਇੱਥੇ ਆਇਓ, ਉਹਦੀ ਵਿਜ਼ਿਟ ਕਰਿਓ, ਠੀਕ
ਆ ਅਨਮੋਲ ਕੇ ਰਿਸ਼ਤੇਦਾਰ ਵੀ ਆ, ਮਾਮੇ ਦੇ ਮੁੰਡੇ ਆਏ ਅਨਮੋਲ ਦੇ ਨਾਲ। ਆ ਵੇਖੋ, ਆਹ ਨਿੱਕਾ ਮੁੰਡਾ ਦਾ ਮਾਮੇ ਦਾ ਵੱਡਾ ਮੁੰਡਾ ਵਾ ਉਹ।
ਨਾ ਬਣਾਓ ਇਦਾਂ ਦਾ।
ਨਹੀਂ, ਵਿੱਚ ਨਹੀਂ ਲਿਆਉਣਾ ਚਾਹੀਦਾ ਕਿਸੇ ਨੂੰ।
ਕਿਉਂ ਨੀ ਲਿਆਉਣਾ?
ਭਾਜੀ, ਮੇਰੀ ਸੁਣੋ।
ਅੱਧ ਨੂੰ ਚਾਨਣੇ ਆ ਮਾਸਾ ਵੀਰ, ਤੇਰਾ ਮੁੰਡਾ ਸਾਹਿਬ।
ਤਿੰਨ ਬਾਹਾਂ ਛੱਡ ਕੇ ਲੱਗੇ, ਬਾਕੀ ਆਪਣਾ ਆਹ ਵਾਲਾ ਵਾ ਇੱਥੇ ਉਹ ਧਾਗਾ ਪਿਆ, ਵੇਖੋ ਵੇਖੋ।
ਨਜ਼ਰ ਲਾਈ, ਉਹ ਕੁੱਤੇ ਦੀ ਪੱਟੀ ਆ।
ਨਿਸ਼ਾਨੀ ਨਿਸ਼ਾਨੀ।
ਆਇਓ, ਤੁਹਾਨੂੰ ਵਿਖਾਉਂਦੇ ਅੱਗੇ ਕੀ ਮਾਹੌਲ ਚੱਲਣ ਡਿਆ। ਅਜੇ ਸਾਡਾ ਕੋਈ ਸਹੀ ਨਹੀਂ ਹੋਇਆ ਪ੍ਰੋਗਰਾਮ।
ਅਜੇ ਔਖਾ।
अभी फोन आ रहा है, एक मिनट बताते हैं। ਹੈਲੋ।
ਬਾਣੀ।
ਵੀਰ, ਕੌਣ ਫੋਨ ਕਰਦਾ ਤੈਨੂੰ?
ਵੀਰ, ਸਾਨੂੰ ਤੇ
ਕਿਹੜੀ ਅੰਨੀ ਜਿਹੜੀ ਤੈਨੂੰ ਫੋਨ ਲਾ ਲੈਂਦੀ ਹੈ? ਕੌਣ ਰੀਚਾਰਜ ਉਹਦੇ ਕੋਲ ਕਰਾ ਕੇ ਦਿੰਦਾ ਆ? ਵੀਰ ਜੀ ਨਾਲ ਨੇ ਸ਼ਾਪ ਲਾਈ ਆ। ਵੀਰ ਜੀ, ਸਤਿ ਸ੍ਰੀ ਅਕਾਲ ਬੁਲਾ ਦਿਓ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਵੀਰ ਜੀ ਨਾਲ।
ਕੱਪੜੇ ਕੁਪੜੇ ਲੈਣੇ ਆ।
ਕੋਈ ਨਹੀਂ ਵੀਰ, ਤੁਸੀਂ ਲਾਓ, ਆਉਂਦੇ ਆ ਜ਼ਰੂਰ ਆ, ਤੁਹਾਡੇ ਵਿਜ਼ਿਟ ਕਰਾਂਗੇ।
ਹਾਂਜੀ ਹਾਂਜੀ।
ਆ ਜਿਹੜੀ ਕਿੱਟ ਪੈਣ ਭਰੀ ਅੱਜ, ਇਹ ਫੁੱਲ ਕਰਕੇ ਲਿਆਏ ਅੱਜ।
ਆ ਤੁਰਿਆ ਜਾਂਦਾ ਆ। ਆ ਫੂਡ ਕੋਰਟ ਵੱਲ ਜਾਂਦੇ ਹੋਏ ਨੇ ਵੀਰ ਜੀ ਨਹੀਂ।
ਉੱਚੀ ਬੋਲ, ਉੱਚੀ ਬੋਲ, ਕੀ ਹੁੰਦਾ ਵਾ?
ਵੀਰ ਉੱਚੀ ਬੋਲਣ ਜੋਗਾ ਮਰਿਆ ਨਹੀਂ। ਵੇਖ, ਰੌਣਕਾਂ ਜਿਹੜੀਆਂ ਪੂਰੀਆਂ ਲੱਗੀਆਂ।
ਵਿਖਾ ਦੇ।
ਆਹ ਇਹੋ ਜਿਹੇ ਰੰਗ ਦੀ ਜਿਹੜੀ ਕਾਰ ਆ, ਇਹ ਵੀ ਕਾਰਾਂ ਬਣਦੀਆਂ ਵੀਰ ਜੀ। ਆ ਉਹਨਾਂ ਨੇ ਵੀਜ਼ੇ ਲਵਾਏ ਆ, ਡਿਪੋਰਟ ਵੀ ਸਭ ਤੋਂ ਜ਼ਿਆਦਾ ਇਹਨਾਂ ਦੇ ਹੋਏ ਮੇਰੇ ਖਿਆਲ ਨਾਲ।
ਅੰਗਲਾ ਬਾਲ।
ਆ ਫੂਡ ਕੋਰਟ ਆ। ਉਹ ਜਿਹੜੇ ਦੋ ਜਣੇ ਲੰਘ ਕੇ ਗਏ, ਉਹ ਵਾਲੇ ਉਹ ਦੂਜੇ ਹੈੱਡ ਆ ਕਮਰਸ ਡਿਪਾਰਟਮੈਂਟ ਦੇ। Food court. ਆਹ ਵਾਲੀਆਂ ਦੁਕਾਨਾਂ ਜਿਹੜੀਆਂ ਇੱਥੇ ਲੱਗੀਆਂ ਵਾ।
ਇਹ ਇੱਥੇ ਕਿਉਂ ਲੱਗੀ?
ਆਹ ਵੇਖੋ, ਚਾਹ ਤੇ ਦੂਜੀ ਮੈਗੀ ਨਾਲ ਪਾਸਤਾ। ਇੱਥੇ ਇਹ ਆ ਉਹ ਗੋਲ ਗੱਪੇ ਪਾਣੀ ਵਾਲੇ। ਉਹ ਗੋਲ ਗੱਪਿਆਂ ਨੂੰ ਕੀ ਹੋਇਆ, ਜ਼ਿਆਦਾ ਨਹੀਂ ਪਾਣੀ ਪਾਤਾ। ਵੀਰ ਜੀ ਨਾਲ ਨੇ ਸ਼ਾਪ ਲਾਈ ਇੱਥੇ। ਸਤਿ ਸ੍ਰੀ ਅਕਾਲ ਬੁਲਾ ਦਿਓ ਵੀਰ ਜੀ, ਜਰੂਰ ਵਿਜ਼ਿਟ ਕਰੋ। ਗੱਡੀ ਸਮਾਨ ਪਿਆ, ਸਿਲੰਡਰ ਪਿਆ ਕਿਸੇ ਦਾ। ਆ ਦਿੱਲੀ ਡਿਲਾਈਟਸ ਵੀ ਲੱਗੀਆਂ ਇੱਥੇ, ਕੋਲਡ ਡਰਿੰਕਾਂ ਮੇਰੇ ਖਿਆਲ ਨਾਲ। ਆਹ ਸ਼ਾਪ ਜਿਹੜੀ ਆ। ਬਾਕੀ ਆ ਇੱਕ ਹੋਰ ਆ ਗਾੜੀ ਅੱਗੇ, ਆ ਵੀਰ ਸਬਜ਼ੀਆਂ ਡਿਆ ਕੱਟਣ। ਹੈਲੋ ਕਰਦੇ ਵੀਰ। ਚਲੋ ਕੋਈ ਨਹੀਂ, ਨਹੀਂ ਕੀਤਾ ਤੇ। ਆ ਇੱਧਰ ਜਲੇਬੀਆਂ ਕੱਢਣੀਆਂ ਵਾ। ਆ ਇੱਧਰ ਵੀਰ ਜੀ ਨੇ ਆਪਣੇ ਸੈਟਅਪ ਜਿਹੜੇ ਆ ਉਹ ਤਿਆਰ ਡਏ ਆ ਕਰਨ।
ਬੇਲਪੂਰੀ ਦਾ।
ਗਾੜੀ ਆ ਉਹ ਤੰਦੂਰ ਲੱਗਾ ਵਾ।
ਮੇਰੇ ਹਿਸਾਬ ਨਾਲ ਮੈਨੂੰ ਵੀ ਕਰਨਾ ਪੈਣਾ ਕੋਈ।
ਤੰਦੂਰ ਤਪਾਇਆ ਹੋਇਆ। ਆਹ ਲੰਗਰ ਦੇ ਵੈਰੀ ਸਭ ਤੋਂ ਗਾੜੀ।
ਉਹ ਪਹਿਲੇ ਉਹਨੇ ਫੂਡ ਕੋਰਟ ਖੋਲ੍ਹਿਆ ਹੀ ਬਰੂ ਵਾਲਾ।
ਉਹ ਆਪਣੇ ਯਾਦਗਿਰੀ ਬਰੂ ਕੈਫੇ, ਜਿਹ 'ਚ 10 ਦੇ ਲੈ, 10 10 ਇਕੱਠੇ ਕਰਕੇ ਤੇ 20 ਦੇ ਉਹ ਲਿਆਉਂਦੇ ਹੁੰਦੇ, ਚਿਪਸ ਲਿਆਉਂਦੇ ਹੁੰਦੇ ਤੇ ਮੁੜ ਕੇ ਲੜੀ ਜਾਂਦੇ ਹੁੰਦੇ।
ਨਹੀਂ, ਇੱਥੇ ਵਧੀਆ ਆਪਾਂ ਨੂੰ ਸਸਤਾ।
ਬਾਕੀ ਟੈਂਟ ਵੇਖੋ ਲਾਏ ਆ।
ਫਾੜੀ ਆ ਚਿਪਸ ਖਾਈ ਬਹੁਤ ਲੱਗੀ।
ਉਹ ਮੁਹੱਲੇ ਦੇ ਨਾਨਕਿਆਂ ਦੇ ਮੁੰਡੇ ਫੇਰ ਇੱਥੇ ਆ ਗਏ, ਮਾਮਿਆਂ ਦੇ।
ਇੱਧਰ ਆ ਇਹਨਾਂ ਦੀ ਇੰਟਰਵਿਊ ਕਰਾ।
ਚਲੋ ਆ ਜਾਓ।
ਇੱਧਰ ਲਿਆ, ਤੈਨੂੰ ਵਲੌਗ ਬਣਾਉਣਾ ਨਹੀਂ ਆਉਂਦੇ।
ਓਏ ਆ ਜਾ ਆ ਜਾ।
ਆਇਆ ਆਇਆ ਇੰਟਰਵਿਊ।
ਇੱਥੇ ਪੂਰੀਆਂ ਜਿਹੜੀਆਂ ਰੌਣਕਾਂ ਚੰਦ ਮਿੰਟਾਂ 'ਚ ਲੱਗ ਜਾਣੀਆਂ ਵਾ।
ਮੈਂ ਲੈ ਕੇ ਦੇਣ ਲੱਗਾ।
ਭੱਠੀਆਂ ਪੁੱਠੀਆਂ ਜਿਹੜੀਆਂ ਉਹ ਸੈੱਟ ਵਡੇ ਕਰਨ। ਬਾਕੀ ਤੁਹਾਨੂੰ ਇਦਾਂ ਹੀ ਜਿਹੜਾ ਵਾ ਵਿਖਾਵਾਂਗੇ ਅੱਜ ਕਿ ਕਿਹੜਾ ਕਿੱਦਾਂ ਫੈਸਟ ਜਿਹੜਾ ਬਣਦਾ, ਕਿਹੜੀਆਂ ਕਿਹੜੀਆਂ ਚੀਜ਼ਾਂ ਲੱਗੀਆਂ ਵਾ ਇੱਥੇ। ਇੱਕ ਤਾਂ ਇਹਨਾਂ ਨੂੰ ਟਿਕਾ ਨਹੀਂ ਆਉਣ ਡਿਆ। ਕੀ ਚਾਹੀਦਾ ਵਾ?
ਓਏ, ਆ ਕਿੱਥੋਂ ਲਿਆਤੀ ਇਹਨੂੰ?
ਉਹ ਪਤਾ ਨਹੀਂ ਹੁੰਦਾ ਵੀ 10 ਖਰਚੇ ਵੀ ਨੇ ਚੇਚੇ 20 ਦੀ ਕਿੱਥੋਂ ਦਹਾਂ ਵਾਲੀ ਆ।
ਭਾਈ, ਇੱਧਰ ਵੇਖੋ। ਇਹ ਐ ਕਰਕੇ ਤੇ
ਆਹੋ, 100 ਰੁਪਈਆ ਜਾ ਆ ਤੁਹਾਨੂੰ ਵਿਖਾਵਾਂਗੇ 100 ਰੁਪਈਆ ਆਪਾਂ ਖਾਲਸਾ ਕਾਲਜ ਕੀ ਕੀ ਖਾ ਸਕਦੇ ਆ।
ਇਹਨੂੰ ਜੰਗ ਲੱਗਾ, ਇਹਨੂੰ ਜੰਗ ਲੱਗਾ ਆ।
ਓਏ ਇੱਥੋਂ ਨਾ ਉਹ ਤੂੰ ਤਾਂ ਰੱਜਣਾ ਹੀ ਨਹੀਂ ਆ ਬਾਹਰ, ਉਹ ਮੁੜ ਕੇ ਖਾਵਾਂਗੇ।
100 ਚ ਲੈਣਾ ਆਪਾਂ।
ਨਹੀਂ ਤੇ ਇੱਥੇ ਖਰਚਣਾ ਦਿੱਤੇ ਆ। ਲੈ।
ਓਏ ਮੁੱਲ ਉਹ ਗੱਲਾਂ ਤੇਰੀਆਂ। ਚੱਲ ਉਧਰ ਆਇਆ, ਮੁੜ ਕੇ ਇੱਥੋਂ ਖਾਵਾਂਗੇ। ਵਿਖਾ ਵਿਖਾ ਕੇ ਨਹੀਂ ਖਾਣੀ ਮੁੜ ਕੇ ਬਾਕੀਆਂ ਨੂੰ ਕਿ ਲੋਕਾਂ ਨੂੰ ਵੀ ਲੱਗੇ ਕਿ ਸਾਡੇ ਕੋਲ ਵੀ ਪੈਸੇ ਹੈਗੇ ਆ।
ਅੱਛਾ, ਆਜੋ ਆਜੋ ਫਿਰ।
ਇਹੋ 100 ਸ਼ਾਮਾਂ ਤੱਕ ਚਲਾਉਣਾ ਵਾ।
ਹੈ ਹੁਣ ਪੈਸੇ ਵੀ ਨਹੀਂ ਮੋੜਨ ਡਿਆ, ਵੇਖ ਯਾਰ।
ਯਾਰ, ਮੈਂ ਲੱਤ ਖਾਧੀ ਆ।
ਇਹਨਾਂ ਕੋਲ ਪੈਸੇ ਵੀ ਜਾਣ ਦਾ ਰਸਤਾ ਵਾ, ਇਹਨਾਂ ਕਿਹੜਾ ਕਦੇ ਕਿਸੇ ਨੂੰ ਦਿੱਤੇ ਆ, ਜੋੜੇ ਹੀ ਆ।
ਯਾਰ ਨਹੀਂ ਆ। ਇੱਧਰ ਬਣਾ, ਮੈਨੂੰ ਖਾ ਯਾਰ, ਮੈਨੂੰ ਖਾ।
ਆ ਮੈਨੂੰ ਰੈਗੂਲਰ ਪੀਜ਼ਾ 150 ਦਾ ਉਹ ਆ ਵਾ। ਬਾਕੀ ਡੀਜੇ ਡੂਜੇ ਵੀ ਲੱਗਣਗੇ ਇੱਥੇ ਪੂਰੇ।
ਠੀਕ ਹੈ ਜੀ ਮਾਮਾ, ਬਿੱਲ ਕੱਟਣ ਵਾਲਾ ਸਮਾਨ ਹੀ।
ਉਹ ਯਾਰ ਡੀਜੇ ਹੀ ਆ ਇੱਥੇ।
ਫੇਰ ਤਾਂ ਉਹ ਬੜੀ।
ਪਾਣੀ ਡਰਿੰਕਸ ਆ ਮੇਰੇ ਖਿਆਲ ਨਾਲ। ਗੱਡੀ ਖਲੋਤੀ ਕਿਸੇ ਦੀ, ਬਾਬਾ ਸਾਨੂੰ ਵੀ ਦਊਗਾ।
ਓਏ, ਉਹਦਾ ਫੋਨ ਆਇਆ ਈ ਓਏ।
ਬਾਬਾ ਸਾਨੂੰ ਕਦੀ ਗੱਡੀ ਥੱਲੇ ਦਊਗਾ।
ਓਏ ਹੈਗੀ ਸਾਡੇ ਕੋਲ।
ਦਿਲਰਾਜ ਸਰਹਾਲੇ ਦਾ ਫੋਨ ਲਾਇਆ, ਸਪੀਕਰ ਤੇ ਲਾਈ।
ਹੈਲੋ।
ਠੀਕ ਹੈ, ਠੀਕ ਹੈ, ਗਾਲਾਂ ਨਾ ਕੱਢ ਦੇ।
ਹੈਲੋ। Yes bro.
ਜੀ ਕਿੱਥੇ ਜੇ ਸਾਰੇ ਹੈਂ?
ਕਾਲਜ ਹੀ ਦੱਸ।
ਉਹ ਕਾਲਜ ਕਿੱਥੇ ਗਿਆ? ਮੈਂ ਵੀ ਕਾਲਜ ਹੀ ਆ।
ਆਪਾਂ ਜਿੱਥੇ ਉਹ ਟੈਂਟ ਲੱਗੇ ਆ,
ਕਾਲਜ ਜਿੱਥੇ ਵੱਡੇ ਮਰੇ ਤੁਹਾਡੇ।
ਕਿਹੜੇ ਵੱਡੇ ਮੇਰੇ ਸਾਲੇ?
ਜਿੱਥੇ ਤੁਸੀਂ ਮਟਰਾਂ ਦੀ ਦੁਕਾਨ ਲਾਉਣੀ ਆ, ਤੇਰੇ ਉਸਤਾਦ ਦਾ ਮੁੰਡਾ ਹੀ।
ਪਤਾ ਮੈਨੂੰ।
ਤੁਸੀਂ ਕਿੱਥੇ ਜੇ?
ਵੀਰ ਵੀਰ।
ਇੱਕ ਤਾਂ ਇੱਥੇ ਆ ਜਿੱਥੇ ਸਟੇਜ ਆ।
ਆਹੋ, ਬਸ ਉਹ ਫੂਡ ਕੋਰਟ ਦੇ ਅੰਦਰ ਖਲੋਤੇ ਆ ਵੇ।
ਫੂਡ ਕੋਰਟ ਚ ਆ, ਫੂਡ ਕੋਰਟ ਚ।
ਤੇ ਨੀਲੀ ਸਾੜੀ ਵਾਲੀ ਖਿਲਾੜੀ ਬਾਹਰ।
ਫੂਡ ਕੋਰਟ ਜਿੱਧਰ ਆ।
ਉਰਲੇ ਬੰਨੇ, ਬਰੂ ਵਾਲੇ ਬੰਨੇ।
ਵੇਖ ਲੋ, ਸ਼ਰਮ ਨਹੀਂ ਆਉਂਦੀ।
ਲੱਗਾ ਕੁਝ?
ਸਾਡੇ ਕਾਲਜ ਦੀਆਂ ਮੈਡਮਾਂ ਨੂੰ ਲਿਆ ਜੇ ਗੱਲਾਂ ਕਰ।
ਮੈਡਮਾਂ ਕੋਈ ਗੱਲ ਨਹੀਂ, ਵੇਖਣ ਦੀ ਗੱਲ ਨਹੀਂ, ਅੱਖਾਂ ਬੰਦ ਕਰ ਲੈਂਦਾ।
ਆਓ ਵਿਚਾਰੀ ਖਲੋਤੀ ਨੇ।
ਬੋਲ ਬੋਲ।
ਬੋਲੀ ਦਾ ਨਹੀਂ ਹੁੰਦਾ ਕੁਝ ਵੀ। ਮੈਂ ਸਟੇਜ ਪੂਰਾ ਸਜਾਇਆ ਵਾ ਅਗਲਿਆਂ ਨੇ, ਸਟੇਜ ਪੂਰਾ ਸਜਾਇਆ ਹੋਇਆ ਆ।
ਵਿਆ ਛੋੜ ਲੈ। ਸਟੇਚੋ ਸਟੇਚੀ।
ਇੱਧਰ ਲੱਗੇ ਸਟੋਲ ਤੇ ਇੱਧਰਲੇ ਬੰਨੇ ਵੀ ਲੱਗੇ। ਇੱਧਰਲੇ ਬੰਨੇ ਨੂੰ ਜਾਵਾਂਗੇ ਘੜੀ ਤੋਂ ਪਿਛਲੇ ਬੰਨੇ, ਜਿਹੜੀ ਤੋਂ ਪਿਛਲੇ ਬੰਨੇ ਲੱਗੇ ਆ, ਫਿਰ ਜਾਵਾਂਗੇ ਘੜੀ। ਇੱਧਰ ਵੀਰ ਹੋਣੀ
ਬਾਸ ਕਰ ਫੇ।
ਮਾਹੌਲ ਚਾਲ ਵਹਿੰਦੇ ਹੋਏ। ਆਏ ਓਏ, ਸੋਹਣੇ ਲਾਏ।
ਵੀਰ ਹੋਣਾ ਦਾ ਗਿਫਟ ਆਇਆ, ਵੀਰ ਹੋਣੀ ਗਿਫਟ ਲੱਗੇ ਲੈਣ।
ਉਹ ਐਵੇਂ ਨਾ ਨਜ਼ਰ ਲਾਓ ਗਿਫਟ ਨੂੰ, ਇਹ ਨਾ ਭਾਈ ਸ਼ੋਰਟ ਤੇ
ਇਹ ਪੈਣਾ ਹੀ ਉਹ ਜਿਹੜਾ ਕੋਈ ਕਵੇ ਨਾ ਨਾ ਪਾਈ, ਉਹ ਮੈਂ ਪਾਉਂਦਾ ਵਾ।
ਠੀਕ। ਉਹ ਵਿਊ ਵਿਖਾ ਉਧਰ ਸਾਹਮਣੇ ਜੀ ਹੋ ਗਿਆ।
ਕਿਹੜਾ ਵੀ ਏਦਾਂ ਏਦਾਂ।
ਸਾਰੇ ਬੰਨੇ ਪਰਦੇ ਚਾਹੀਦੇ ਸੀ ਤਾਂ ਵੇਖ ਨਾ ਸਕੇ ਕੋਈ ਬਾਹਰੋਂ ਬਾਹਰ।
ਆ ਕਵਰ ਹੀ ਕਵਰ ਕਰਾ। ਵੇਖੋ ਰੌਣਕ ਹਲੇ ਘੱਟ ਆ।
ਰੌਣਕ ਲੱਗੂਗੀ।
ਹੈਂ, ਵੇਖੋ ਭਾਈ ਦੇ ਹੱਥ ਚ ਕੀ ਹੈ।
ਤੁਹਾਡਾ ਕਦੋਂ ਪ੍ਰੋਗਰਾਮ? ਮੇਰੀ ਗੱਲ ਸੁਣ, ਉਹ ਆਪਣੀ ਜਿਹੜੀ ਪਿੰਡ, ਉਹਨੂੰ ਪਤਾ ਬੇਇੱਜ਼ਤੀ ਕਰਨ ਲੱਗਾ ਪਹਿਲਾਂ ਜਲ ਗਈ ਉਹ।
ਤੇ ਲੋਈ ਲੈ ਤੁਸੀਂ
ਆਓ ਯਾਰ, ਬਣਾਉਣਾ ਹੀ ਉਧਰ। ਓਏ ਹੁਣ ਨਵਾਂ ਲੈ ਲਿਆ ਵਾ, ਨਵਾਂ ਲੈ ਲਿਆ ਵਾ।
ਵਲੌਗ ਵਲੌਗ ਆ, ਵਲੌਗ ਆ। ਆਹੋ, ਤੁਹਾਨੂੰ ਹੁਣ ਵੀ ਤੇ।
ਵਾਹ, ਵਧੀਆ ਵਧੀਆ, ਵਧਾਈਆਂ। ਮੇਰੀ ਇਕੱਲੇ ਤੇ ਫੋਕਸ ਮਾਰ ਕੇ ਬਣਾਉਣੀ ਤੂੰ
ਅੱਛਾ, ਹੁਣ ਵੀ ਫੋਕਸ ਤੇਰੇ ਤੇ ਹੀ ਆ।
ਬਣਾਉਣੀ ਆ।
ਦੱਸ ਜਾਣਾ ਕਰਨਾ ਕੀ ਆ ਓਏ, ਦੱਸ ਤੇ ਜਾ ਕਰਨਾ ਕੀ ਤੂੰ।
ਗੱਲ ਸੁਣ, ਕੱਲਾ ਵੱਡਾ ਕੈਮਰਾ ਕਰਕੇ ਮੈਂ ਰੀਲ ਪਾਉਣੀ, ਤੂੰ ਆਪਣੇ ਫੋਨ ਤੇ ਬਣਾ ਦੀ ਇੱਕ।
ਭੰਗੜਾ। ਤੇ ਤੂੰ ਰੀਲ ਪਾਉਣੀ ਤੇ ਫਿਰ ਇੰਸਟਾਗ੍ਰਾਮ ਡਿਲੀਟ ਕਰਦੀ ਆ ਆਪਾਂ ਸਾਰੇ ਜਾਣੇ।
ਉਹ ਤੁਰਦਾ ਕਿੱਦਾਂ? ਸਿੱਧਾ ਹੋ ਕੇ ਤੁਰ, ਭੰਗੜਾ ਕਿੱਦਾਂ ਪਾਉਣਾ ਵਾ?
ਰਾਤ ਭਰਾਵਾ ਸ਼ਿਫਟ ਲਾਈ ਆ। ਇਹ ਕੁੱਤਾ ਭਾਈ, ਕੁੱਤਾ ਭਾਈ ਮੋਹਿਤ ਵੀਰ ਸਿੰਘ।
ਇਹ ਜੀ ਸਾਡਾ ਕੂਤਾ ਭਾਈ ਮੋਹਿਤ ਸ਼ਿਕਾਰਾ।
ਇੰਨਾ ਕਿ ਮੋਹਿਤ ਸਕਿਪ ਕਰ ਸਕਦਾ ਉਹਨੂੰ ਵੈਸੇ। ਬੱਲੇ ਤੇਰੇ।
ਹੱਥ ਹੀ ਜੁੜੀ ਜਾਂਦਾ।
ਬੋਲ ਕੇ ਕੀ ਦੱਸਣਾ ਮਮਾ, ਇੱਥੇ ਉਹ ਲਾ ਲਈ।
ਅੱਬਾ ਜਾ ਵਾ, ਬੋਲਿਆ ਜਾਂਦਾ ਤੇਰੇ ਕੋਲ। ਉਹ ਵਾ, ਉਹ ਹਾਈ ਗਾਂਡੇ ਵਿਖਾਓ ਬੱਚੇ, ਖਾਲਸਾ ਕਾਲਜ ਦੇ ਬੱਚੇ ਵਿਖਾਣਾ ਛੋਟੇ ਛੋਟੇ, ਉਹ ਥੱਲੇ ਵਿਖਾ।
ਇਹ ਬੱਚੇ ਖਾਲਸਾ ਕਾਲਜ ਤੇ ਓਏ ਆਹ ਵਾਲਾ, ਇਹਨੂੰ ਐਂਟਰੀ ਪਤਾ ਨਹੀਂ ਕਿੱਦਾਂ ਮਿਲੀ ਏ।
ਇਹ ਵੇਖੋ ਜੀ ਖਾਲਸਾ ਕਾਲਜ ਦਾ ਜਿਹੜਾ ਅਸੀਂ ਕੱਲ ਬਣਦੇ ਹਾਈ ਘੰਟੇ
ਕੋਈ ਨਹੀਂ, ਬਾਕੀ ਸਭ ਕੁਝ ਸਟਾਰਟ ਹੋ ਚੁੱਕਿਆ ਆ। ਜਿਹੜਾ ਸਟਾਲ ਸਟੂਲ ਲੱਗਣੇ ਸੀ। ਉਹ ਪਰਲੇ ਬੰਨੇ ਫੂਡ ਕੋਰਟ ਹੈਗਾ ਆ, ਉਧਰਲੇ ਬੰਨੇ ਬਾਅਦ ਜਾਣਾ ਵਾ ਤੇ ਆ ਵੀਰ ਨੇ ਖਵਾਉਣਾ।
ਆ ਕੜੀ ਚੌਲ ਦਾ ਲੰਗਰ ਅੱਗੇ ਆ, ਉਧਰ ਕੜੀ ਚੌਲ ਦਾ ਲੰਗਰ ਆ।
ਇੱਧਰ ਨੂੰ ਵੀਰ ਨੇ ਸਭ ਕੁਝ ਖਵਾਉਣਾ ਆ।
ਮੈਂ ਦੇਦਾ 100 ਤੈਨੂੰ।
ਨਹੀਂ ਵੀਰ ਹੀ ਵਾੜਨਾ ਉਹਨਾਂ ਨੇ।
ਹਾਂ, ਤੂੰ ਆ, ਤੈਨੂੰ ਮੈਂ ਦਰਬਾਰ ਸਾਹਿਬ ਖੜਾ, ਤੂੰ ਆ, ਤੈਨੂੰ ਮੈਂ ਸ਼ਹੀਦਾਂ ਸਾਹਿਬ ਖੜਦਾ।
ਚਲੋ ਬਾਕੀ ਤੁਹਾਨੂੰ ਵਿਖਾਉਂਦੇ ਨਾਲ ਨਾਲ ਕੀ ਚੱਕਰ ਹੈ। ਤੇ ਉਧਰ ਸਟੇਜ ਤੇ ਹੋ ਚੁੱਕਿਆ ਸਟਾਰਟ ਸਭ ਕੁਝ ਕਰਨਗੇ।
ਸਾਡੇ ਕੁੱਤੇ ਦੀ ਪਰਫਾਰਮੈਂਸ
ਸਾਡੇ ਮੋਹਿਤ ਵੀਰ ਦੀ ਪਰਫਾਰਮੈਂਸ ਆ ਇੱਥੇ। ਕੁੱਤਾ ਚੱਲ ਭਰਾਵਾ ਉਹਦੇ ਘਰ ਦੇ ਨਾਲ ਵੇਖਣਗੇ।
ਉਹ ਆ
ਆਓ ਜੀ ਵੀਰ ਜੀ ਨੇ ਪਰਚੀ ਪਾਉਣ ਦੇ।
ਪਰਚੀ ਪਾਉਂਦੇ, ਕਿਸਮਤ ਬੜੀ ਮਾੜੀ।
ਆ ਜਿੱਤ ਲਿਆ ਦਿਲਰਾਜ ਨੇ
ਪੈਨ
ਪੈਨ
ਪੈਨ। ਆਏ ਓਏ,
ਤੁਹਾਡੇ ਤੋਂ ਚੰਗੇ ਰਹੇ।
ਤੁਸੀਂ ਹਿਸਾਬ ਕਿਤਾਬ ਵਾਲਾ ਕੰਮ ਪੂਰਾ ਕਰ ਲਿਆ। ਫੜ ਲਓ ਵੀਰ ਜੀ, ਅੱਗੇ ਹੋ ਗਿਫਟ ਫੜੋ, ਸਨਮਾਨ
ਨਹੀਂ, ਇੱਧਰ ਲਿਆਓ, ਅੱਗੇ ਹੋ ਵੀਰ, ਆਜੋ।
ਲੈ ਲੈ ਪੈਨ ਵੀ ਆ ਲੈ ਤੇ ਇਕੱਠਾ ਹੀ ਇਕੱਠਾ ਹੀ।
ਮੈਂ ਇਹਨਾਂ ਦਾ।
ਮੈਡਮ ਨੇ ਦੇਣਾ ਮੇਰੇ ਹਿਸਾਬ ਨਾਲ।
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ।
ਆਜੋ, ਲਾ ਲਓ ਫੋਟੋ ਤੁਸੀਂ ਬਣਾ ਲਾ ਵਲੋਗ।
ਪਹਿਲਾ
ਫਿਰ ਆ ਗਏ ਨੇ ਆਪਣਾ ਪਰਚੀ ਪਾਉਣ। ਅਰਜਨ ਵੀਰ, ਤੁਸੀਂ ਕੱਚੇ ਜੇ ਥੋੜੇ ਮੇਰੇ ਹਿਸਾਬ ਨਾਲ ਲੱਗਣ ਦੇ ਜੇ।
ਫੇਰ ਆ ਗਏ।
ਉਹ ਦੂਜਾ ਸਮੈਸਟਰ ਆਪਣਾ।
ਜਾਣਦੇ ਇੰਨਾ ਭਾਂਡਿਆ ਵਾ ਸਟਰੀਮ ਕਮਰਸ
ਤੇ ਹੋਰ ਆ
ਹੁਣ ਦੇਖਦੇ ਇਸ ਵਾਰ ਕੀ ਨਿਕਲਦਾ ਆ। ਇੱਧਰ ਫੂਡ ਕੋਰਟ ਆ ਤੇ ਇੱਧਰ ਆਇਲਸ ਵਾਲਾ ਵੀ ਹੈਗਾ। ਚੱਕਰ ਇਹ ਆ, ਇਹ ਮੈਂ ਤੇ ਦਿਲਰਾਜ ਜਿਹੜਾ ਬੰਦਾ, ਆਪਾਂ ਦੋਵਾਂ ਨੇ ਆਇਲਸ ਵਾਲਾ ਕਰਨਾ ਵਾ। ਅੱਗੇ ਅੰਦਰ ਨੂੰ ਆਇਆ ਵੇਖਾ ਕੇ ਲਿਆਉਂਦੇ ਆ। ਓਏ ਉਹ ਨਿਕਲ ਜੂ ਤੁਹਾਡਾ ਨਾਮ ਜਾਂ ਮੈਨੂੰ ਦੱਸਿਓ, ਮੈਂ 2 ਮਿੰਟ ਘੁਮਾ ਲਿਆਵਾਂ ਹੋਰ ਵੀ।
ਇੱਥੋਂ ਤਾਂ ਹੋ ਗਏ ਆ।
ਇੱਧਰ ਹੋ ਗਏ ਆ।
ਇੱਧਰ ਆ ਅਰਜਨ।
ਇੰਟਰਸਟ ਫੀਲਡ ਸਿੰਗਿੰਗ ਲੈਦੇ ਚ
ਪਰਚੀ ਨਿਕਲੇਗੀ। ਇਹ ਤੇ ਦੇਖ ਸਕਦੇ ਅਰਜਨ ਵੀਰ,
ਥੱਲੇ ਐਕਸੀਲੈਂਟ ਲੈਦੇ, ਸਪੈਲਿੰਗ ਆਉਂਦਾ ਨਹੀਂ ਤਾਂ ਵੈਰੀ ਗੁੱਡ ਲੈਦੇ ਯਾਰ, ਵੈਰੀ ਗੁੱਡ ਲੈਦੇ।
ਇਹਨਾਂ ਨੇ ਬਹੁਤ ਹੀ ਸੋਹਣਾ ਰੱਖਿਆ ਇਦਾਂ, ਮਤਲਬ ਕਿ ਗਿਫਟ ਬਥੇਰੇ ਰੱਖੇ ਦੇ ਆ ਕਿ ਕੁਰਕੁਰੇ ਕਰਕੇ ਜੇ ਸਕਦੇ ਤੁਸੀਂ, ਪਰ ਸਾਡੀ ਕਿਸਮਤ ਦੋਵਾਂ ਦੀ ਗੰਦੀ, ਬਲਜੋਤ ਦੀ ਤੇ ਮੇਰੀ।
ਇਦਾਂ ਮਤਲਬ ਫ੍ਰੀ ਸੇਵਾ। ਹਾਂਜੀ,
ਅਜੇਪਾਲ ਸਿੰਘ ਪੈਨ ਦੇ ਨਾਲ ਸਨਮਾਨਿਤ ਕੀਤਾ ਗਿਆ ਇਹਨਾਂ ਨੂੰ ਤੇ ਆਹ ਵੀਰ ਨੂੰ ਸਾਈਆਂ ਵਾਸਤੇ ਡਾਇਰੀ ਦਿੱਤੀ ਗਈ ਹੈ।
ਆ ਲਓ ਸਰ। ਸਾਂਝਾ
ਅਰਜਨ ਵੀਰ,
ਇਸਕਾ ਅਕੇਲੇ ਕਾ
ਉਹ ਜਾ ਫੜ ਪਰਚੀ ਚ ਕੱਢ ਮਟਕੇ ਜੇ।
ਉਹ ਕੇਲੇ ਕਾ ਕੇ ਹੁੰਦਾ ਮਾਮਾ? ਲੈ
ਕੇਲਾ
ਉਧਰੋਂ ਪਰਚੀ ਕੱਢ, ਮੈਂ ਉੱਚ ਜਾ ਕੇ ਮਟਕੇ ਜੇ ਜੋ।
ਮਟਕੇ ਜਾ ਕੇ ਪਟਕੀ ਕੱਢ
ਮੈਂ ਨਹੀਂ ਕੱਢਣੀ, ਤੂੰ ਕੱਢ ਜਾ।
ਉਹ ਮੇਰੀ ਤਾਂ ਅੱਗੇ ਕਿਸਮਤ ਖਰਾਬ ਆ।
ਇੱਧਰ ਲਿਆਓ, ਕੱਢ ਲੈਂਦੇ ਮਟਕਾ ਲਿਆਓ ਇੱਧਰ ਫੜਾਓ ਅੱਗੇ, ਮੈਂ ਪੈਨ ਕੱਢਿਆ।
ਮਟਕਾ ਫੜਾ ਦੇ
ਚੱਲ ਅਰਜਨ, ਚੱਲ ਉਧਰ ਅਰਜਨ, ਚੱਲ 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 ਚੱਲ।
ਧਿਆਲਾ ਜਿਹੜੇ ਦੂਰ ਦੂਰ ਤੋਂ ਆਏ।
ਇਹ ਇੱਧਰ ਵੀਰਾਂ ਨਾਲੋਂ ਜ਼ਿਆਦਾ ਹੀ ਐਕਸਾਈਟਮੈਂਟ ਜ਼ਿਆਦਾ ਹੀ ਆ।
ਮੇਰੀ ਨਹੀਂ ਨਿਕਲਣੀ।
ਉਹ ਕੱਖ ਵੀ ਨਿਕਲ ਸਕਦਾ ਵਾ, ਉਹ ਕੁਰਕੁਰੇ ਚਿਪਸ ਇਹ
ਕੱਢ ਗਾ।
ਕੱਢਦੇ ਵੀਰ ਕੋਈ ਵੀ ਪਰਚੀ।
2500 ਵੀ ਹੈਗਾ ਜੀ।
ਉੱਤੋਂ ਚੁੱਕ ਲਈ ਆ।
ਖੋਲ ਲਾ ਵੀ ਖੋਲ ਲਾ।
ਤੂੰ ਤਾਂ ਘਬਰਾਇਆ ਬੜਾ।
ਓਹੋ, sorry, next time, next ਟਾਈਮ।
sorry ਹੁੰਦੀ ਆ।
ਸੌਰੀ ਹੋ ਗਈ ਤੇਰੇ ਨਾਲ।
ਚੱਲ ਕੋਈ ਬਾਤ ਨਹੀਂ, ਕੱਚੇ ਹੋ ਜਾਓ, ਇਧਰ ਹੀ ਕੱਚੇ ਹੋ ਜਾਓ ਨਾ।
ਆ ਮਮਾ ਉਹ ਹੁਸਨ ਇੱਧਰ ਆ।
ਓ ਨਵੇਂ ਪਾਰਟਿਸਪੈਂਟ ਹੁਸਨ, ਹੁਸਨ, ਹੁਸਨ ਹੈ, ਹੁਸਨ ਹੈ, ਹੁਸਨ ਹੈ,
ਬਸ ਇਹ ਫੜਾ ਦੇ। ਆ ਲੈ ਵੀਰ।
ਹੁਸਨ ਹੈ। आ जाओ, मटके में से निकालो आप भी भैया जी। ਹੁਸਨ ਇੱਧਰ ਆਓ ਬੇਟੇ। ਹੁਸਨ ਆਇਆ, ਕੱਢ ਪਰਚੀ। ਪਰਚੀਆਂ ਦੇ ਅੱਗੇ ਬੜਾ ਤੇਜ਼ ਹੈ, ਕੱਢ ਪਰਚੀ ਵਿੱਚੋਂ ਇੱਕ।
ਮੈਂ ਨਿਸ਼ਾਨੀ ਲਾਈ ਆਪਣੀ ਵਾਲੀ ਤੇ।
ਕੱਢ ਆਪਣੀ ਕੋਈ ਵੀ ਕੱਢ ਲਾ ਤੂੰ, ਆਪਣੀ ਥੋੜੀ ਨਾ ਕੱਢਣੀ ਪਰਚੀ। ਖੋਲ ਵੇਖ ਕੀ, ਖੋਲ ਕੀ ਨਿਕਲਿਆ ਵਾ।
ਥੱਲੇ ਵੇ ਕੱਢ। ਸੌਰੀ।
ਓਹੋ, ਹੁਸਨ ਵੀ ਸੌਰੀ ਫॉर ਨੈਕਸਟ ਟਾਈਮ। ਚਲੋ ਕੋਈ ਬਾਤ ਨਹੀਂ।
ਚਲੋ ਕੋਈ ਨਹੀਂ, ਚਲੋ ਕੋਈ ਨਹੀਂ। ਇਧਰ ਸ਼ਰਟ ਲੈ ਕੇ ਬਹਿ ਗਈ, ਉਦੋਂ ਨਿਕਲ ਆਉਣੀ ਆ।
ਉਦਾਂ ਤੇ ਮੈਂ ਨਾ ਮਜੀਠੀਆ ਸਾਹਿਬ, ਮੈਂ ਨਾ ਮਜੀਠੀਆ ਸਾਹਿਬ ਦੀ ਪੜ੍ਹਾਈ ਨਾਲ
ਮਜੀਠੀਆ ਸਾਹਿਬ।
ਮਜੀਠੀਆ ਸਾਹਿਬ ਕਰੋ ਮਾੜਾ ਜਿਹਾ ਢਿੱਲੋਂ ਤੇ ਤਾਂ ਸੌਰੀ ਫॉर ਨੈਕਸਟ ਟਾਈਮ ਆ ਗਿਆ ਵਾ।
ਅਜੇ ਨਹੀਂ ਮੈਂ ਭਰਤਾ ਆ।
ਮੇਰਾ ਭਰ ਦੇ।
ਓਏ ਇਨਕਾ ਭਰਨਾ ਹੈ।
ਕਿਸਮਤ ਕਾ ਮਟਕਾ free of cost, win cash prize of rupees 2500। 2500 ਕਿਤੇ ਇੱਕ ਵਿੱਚ ਹੋਣਾ ਇੱਕ ਅੱਧੀ ਵਾਰੀ। ਪਾਣੀ ਪਿਲਾਣਾ ਚਾਹੀਏ ਪੈਟੋਂ ਕੋ।
ਆਇਓ ਆਇਓ।
ਵੱਡੇ ਬੱਚੇ ਵੀ ਆਉਣ।
ਦੇਖ ਲਿਆ, ਮੈਂ ਮਾਰ ਦੂੰਗੀ ਤੈਨੂੰ।
ਲੈ ਉਹ ਵੇਖੋ।
ओ छोटे, ओहो अच्छे लग रहे हो। ਤੇਰਾ ਵੀ ਨਿੱਕੀ ਪਰ ਲਾਰ ਵਿੰਕਲ ਤੁਮ ਹੀ। ਹਾਂ ਢਿੱਲੋਂ
ਨਿਕਲ ਸਕਦਾ ਹੀ ਬਸ। ਬਸ ਚਿੱਟੀ ਸ਼ਰਟ ਲੈ ਕੇ ਬਹਿ ਗਈ, ਉਦਾਂ ਨਿਕਲ ਆਉਣਾ ਇਹਦਾ ਕੱਖ।
ਹਾਏ, ਉਹਦਾ ਨਿਕਲ ਆਉਣਾ ਸੀ ਯਾਰ।
ਉਦਾਂ ਤੇ ਮੈਂ ਨਾ ਤੇਰਾ ਨਿਕਲ ਗਿਆ ਸੀ ਸਾਰਾ ਕੰਮ।
ਆ ਖੱਬੇ ਨਿਆਣੇ
ਠੀਕ ਹੈ ਜੇ ਨੰਬਰ ਕੋਈ ਕਿਸਮਤ
ਬਦਨਾ ਥਾਪਰ।
किस्मत ही है, बाई चांस किस्मत चल भी पड़ती है।
ਇਹਦੀ ਨਿੱਕੀ ਕਿਸਮਤ ਹੈ।
आ जाओ।
ਉਹਦੀ ਅੱਧੀ ਕਿਸਮਤ ਭਾਜੀ, ਇਹਦੀ ਦੋ ਗੁਣਾ ਕਿਸਮਤ।
ਆਇਆ ਮਜੀਠੀਆ ਵੀਰ।
ਮਜੀਠੀਆ ਸਾਹਿਬ ਆ ਜਾਓ, ਮਜੀਠੀਆ ਸਾਹਿਬ ਉਰੇ ਆਓ, ਆ ਜਾਓ, ਮਾੜਾ ਜਿਹਾ ਕਰੋ।
ਆ ਕੁਝੇ ਕੱਢ ਪਰਚੀ।
ਮਜੀਠੀਆ ਸਾਹਿਬ
2500 ਹੀ, 2500 ਹੀ। ਗੂਗਲ ਪੇ ਕਰਾ ਲਈ। ਪਹਿਲਾਂ ਥੱਲੇ।
ਪਹਿਲਾਂ ਗੁਰਦੁਆਰੇ ਹੋਇਆ ਫਿਰ ਕੱਢ ਲਈ।
ਪਹਿਲਾਂ ਇੱਕੋ ਕੱਢਣੀ ਆ।
ਇੱਕੋ ਕੱਢੂਗਾ ਜੇਰਾ ਨਹੀਂ ਹੁੰਦਾ।
ਚੱਲ ਪੈਸੇ ਕਿ ਨਹੀਂ, ਪੈਸੇ ਕਿ ਨਹੀਂ ਕੱਢਣ ਡਿਆ ਪਿਆ ਥੱਲੇ। ਹਾਏ ਹਾਏ ਏ ਏ
ਏ
ਖੁੱਲਣ ਨਹੀਂ ਡਈ।
ਏ ਚਲੋ ਬਸ ਬਹੁਤ ਆ।
ਚਲ ਕੋਈ ਨਹੀਂ,
ਓ ਆਜੋ ਆਜੋ ਆਜੋ, ਸਾਰੇ ਸੌਰੀ ਲਿਖਿਆ ਜਾਂਦਾ।
ਚੱਲ ਕੋਈ ਨਹੀਂ। LIC agent ਸਾਹਿਬ ਤੁਸੀਂ ਕਰਨਾ ਕੋਈ? ਓਹੋ
ਇੱਕ ਹੋਰ ਹੈਗਾ ਹਰਮਨ।
ਪੈਨ ਨਿਕਲਿਆ ਮੁੰਡੇ ਦਾ ਪੈਨ ਨਿਕਲਿਆ।
ਪੈਨ, ਇਹ ਪੜਨ ਵਾਲਾ ਮੁੰਡਾ ਪੈਨ ਨਿਕਲ ਆਇਆ ਇਹਨਾਂ ਦਾ।
ਇੱਕ ਹੋਰ ਹੈਗਾ ਜੋ।
ਬਾਣੀ ਆਪਣੇ ਵਰਦੀ ਆ ਇਹ।
ਚੱਲ ਤੂੰ ਵੀ ਕੱਢ।
ਇੱਧਰ ਬੇਟੇ ਆਪ ਹੀ ਨਿਕਾਲੋ, ਕੱਢੋ ਪਰਚੀ।
ਚੱਲ
ਤੇਰੀ ਕਿਸਮਤ ਬਾਹਲੀ ਹੈ ਨਹੀਂ ਆ।
ਇੱਕ ਹੋਰ ਭਰਿਆ ਆ।
ਕੱਢ ਕੱਢ।
ਤਿੰਨ ਭਰੇ ਜੇ ਇਹਨਾਂ ਨੇ। ਹਰਮਨ ਹਰਮਨ ਹਰਮਨ।
ਉਹ ਪੈਨ ਨਿਕਲ ਗਿਆ ਕੁੜੀ ਦਾ।
ਉਹ ਪੈਨ ਪੈਨ ਵਾਲਾ।
ਇੱਧਰ ਪੈਨ ਨਿਕਲ ਗਿਆ ਇਹਦਾ ਕੁੜੀ ਦਾ ਵੀ।
ਉਹ ਤੂੰ ਘੁਮਾ ਘੁਮਾ ਕੇ ਕੱਢੀ, ਘੁਮਾ ਕੇ ਕੱਢੀ ਥੱਲੇ ਜੇ।
ਰਿਵਿੰਕਲ ਦਾ ਕਿੱਥੇ ਆ?
ਬਾਣੀ ਦਾ ਪੈਨ ਨਿਕਲਾਇਆ।
ਬਾਣੀ ਦਾ। ਰਿਵਿੰਕਲ ਤੂੰ ਆ ਗਾਣ।
ਲੈ ਰਿਵਿੰਕਲ ਵੀ ਸੌਰੀ ਫॉर ਨੈਕਸਟ ਟਾਈਮ।
ਬਸ
ਇੱਧਰ ਨੋਟ ਪੈਡ।
ਜਾ ਕੇ ਪੈਨ ਕੱਢੀ।
ਰੱਬ ਦਾ ਨਾਮ ਹੈ।
ਤੇ ਰੱਬ ਨੇ ਤੈਨੂੰ ਪੈਨ ਹੀ ਦਿੱਤਾ ਆ।
ਤੂੰ ਜ਼ਿਆਦਾ ਨਹੀਂ ਬੋਲਦਾ, ਫੋਨ 'ਚ ਮਾਰੂੰਗੀ ਤੈਨੂੰ।
ਚੱਲ ਉਧਰ। ਕਿਆ ਹੈ ਬੇਟੇ?
ਇੱਕ ਵਾਰੀ ਹੋਰ ਭਰ ਸਕਦੇ ਆ।
ਆਏ ਓਏ।
ਕੀ ਕਰਦਾ ਪਿਆ ਮੈਂ? ਨਹੀਂ ਦੇ ਦੇ ਭੁੱਖਾ ਆ।
ਬਹੁਤ ਮਾੜੀ ਹੋਣੀ।
ਬਹੁਤ ਮਾੜੀਆਂ ਹੁੰਦੀ।
ਤੂੰ ਵੀ ਝੂਠਾ ਹੀ ਖਾਦਾ ਹੀ।
ਖੋ ਖੋ ਡਏ ਜੇ ਖਾਣ ਇੱਥੇ ਹਨਾ, ਥੁੱਕਦੀ ਉੱਤੇ।
ਤੂੰ ਵੀ ਵੀਰ ਮੰਗਣੀ ਮੁੜ ਕੇ ਆ, ਤੂੰ ਦਿਖਾ ਓਏ।
ਇੰਨੇ ਆ ਉਹ ਸੱਚ ਚਾਕਲੇਟ ਆ ਮੈਨੂੰ ਦੇ।
ਉਹ ਇਧਰੋਂ ਖਾ ਲਓ ਕੁੜੀ ਦੀ ਨਿੱਕੀ ਦੀ। ਓਲਾ ਕਰੋ।
ਮੈਂ ਤਾਂ ਕਿਹਾ ਤੂੰ ਕਿੱਥੋਂ ਕਰ
ਆ ਵਿਚਾਰੀ ਦੀ ਆਈਸਕ੍ਰੀਮ ਖਾਣ ਦੇ ਖੋ ਕੇ।
ਨਹੀਂ ਖਾ ਰਹੇ
ਆਏ ਹਾਏ ਗੰਦਾ ਹੈਲੋ ਕਰਦੇ।
ਨਹੀਂ, ਬਾਏ ਕਰ, ਬਾਏ ਕਰ ਦੇ।
ਉਹ ਜੀਬਾਂ ਮਾਰ ਲੈਂਦੇ ਨੇ।
ਕਰ ਕਰ ਇਹਨਾਂ ਨੂੰ ਬਾਏ।
ਉਹ ਵੀਰ ਜੀ, ਸਾਡੇ ਵੀਰ ਜੀ ਮਿਲਦੇ ਆ।
ਕੀ ਹਾਲ ਜੀ?
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਹ ਤੇਰਾ ਫਾਰਮ ਭਰਿਆ ਵਾ ਫ੍ਰੀ ਵਾਲਾ? ਆਹ ਤੇਰਾ ਨਾਮ ਕਰੀਏ।
ਫਾਰਮ ਕਿਹੜਾ ਬੰਦਾ?
ਨੋ 2500 ਰੁਪਈਆ ਵਾ,
3100 ਰੁਪਿਆ ਕਾਹਦਾ?
2500 ਰੁਪਈਆ। ਵੀਰੇ ਕੋਲ ਲੈਣ ਤਾਂ ਮੈਂ ਉਹਨਾਂ ਦੇ ਪੈਨ
ਪੈਨ ਨੇ ਕਦੇ ਜ਼ਿੰਦਗੀ 'ਚ ਨਹੀਂ ਵਰਤਿਆ ਤੇ ਪੈਨ ਕੀ ਕਰਨਾ ਹੈ?
ਉਹ ਵੇਖੋ ਕਾਪੀ ਜੀ ਨਿਕਲੀ ਹਿਸਾਬ ਕਿਤਾਬ ਵਾਲੀ।
ਦੁੱਧੀਆਂ ਵਾਲੀ।
ਹਾਂ, ਆਹ ਖਾ ਲਈਆਂ ਚਾਕਲੇਟਾਂ।
ਆਲਾ ਪੀਨਟ ਖਾਣੇ ਤੇ ਖਾ ਲਾ।
ਹਾਂ ਆਇਆ ਵੀਰ।
ਆਹੋ ਰਾਇ ਦਾਨ
ਉਹ ਵੀਡੀਓ ਪਹਿਲਾਂ ਵੀਡੀਓ ਖਾ, ਉਹਨੇ ਦਿੱਤੇ ਤੈਨੂੰ।
ਓਏ ਇਹਦੀਆਂ ਬਲਜੋਤ, ਇਹਦੀਆਂ ਸਾਰੀਆਂ ਭੈਣਾਂ ਵਾ ਨਾ ਇੱਥੇ ਜਿੰਨੀਆਂ ਘੁੰਮਦੀਆਂ।
ਦਾਨ ਬਾਏ।
ਉਧਰ ਲੈ ਆ ਵਲੋਗ ਜਿਹਾ,
ਪਹਿਲੀ ਭੈਣ।
ਹਾਂ,
ਉਧਰ ਲੈ ਆ ਵਲੋਗ,
ਪਹਿਲੀ ਮੈਂ
ਮੇਰੇ ਪਾਸ ਸਾਰੀਆਂ।
ਉਧਰ ਲੈ ਆ ਵਲੋਗ ਸਾਰਾ ਇੱਧਰ ਨੂੰ।
ਇਹ ਮੋਲੇ ਕੇ ਘਰੇ ਵੇਖ ਲਿਆ ਨਾ, ਮੋਲਾ ਨਾ ਖਾ ਜਾਇਆ ਬਾਹਰ।
ਤੁਹਾਨੂੰ ਭੁੱਖ ਲੱਗੀ?
ਚਲੋ ਫਿਰ।
ਆ ਜਾਓ।
ਆਹ ਕੁੜੀ ਨੂੰ ਭੁੱਖ ਲੱਗੀ ਨਿੱਕੀ ਜੀ ਨੂੰ।
ਉੱਥੋਂ ਨਿੱਕੀ ਵੀ ਹੈਗੀ ਆ।
ਉਹ ਤੋਂ ਵੀ ਨਿੱਕੀ ਹੈਗੀ ਉਹ।
ਚਲੋ ਚੱਲੀਏ।
ਇਹ ਤੇਰੀ ਸਗੀ ਭੈਣ ਆ?
ਤੇ ਗਿਰੀਆਂ ਨਾ ਕਹਿ ਦੋ। ਲੈ
ਵੀਡੀਓ ਬਣਾ ਓਏ।
ਆ ਗਈ ਆ। ਦੋ ਕੁ ਦਿਨਾਂ ਦੀ ਹੋਰ ਆ ਤੇ ਉਹਨੇ ਤੇਰੀ ਜਿੱਡੀ ਹੋ ਜਾਣਾ ਵੇਖੀ।
ਕੋਈ ਗੱਲ ਆ। ਉਹ ਵੇਖਣੀ ਬੜੀ ਹੈਰਾਨਗੀ ਨਾਲ ਦਈ ਮੈਂ ਤੁਹਾਨੂੰ ਇਹਦਾ ਤਾਂ ਮੈਨੂੰ ਕੋਈ ਫਾਇਦਾ ਨਹੀਂ ਹੋਣਾ।
ਮੰਨ ਨਹੀਂ ਇਹ ਕੌਣ ਹੈ।
ਆ ਵੇਖੋ ਤੇ ਆ ਵੇਖੋ, ਖੋ ਖੋ ਕੇ ਡਏ ਦੋਵੇਂ ਜਣੇ ਚਾਕਲੇਟਾਂ ਖਾਣ। ਆ ਕਾਲਾ ਜਿਹਾ, ਆ ਥੋੜੀ ਜਿਹੀ ਉੱਤੇ ਫਿੱਕੀ।
ਬਸ ਕਰ, ਮੈਂ ਐਡਿਟ ਕਰਨਾ। ਹਾਂਜੀ ਸਾ
ਸ਼ਰਮ ਤਾਂ ਨਹੀਂ ਆਉਂਦੀ ਤੈਨੂੰ?
ਮਾਸਾ ਨਹੀਂ ਸ਼ਰਮ ਤਾਂ ਲਾਗੋਂ ਦੇ ਨੀ ਨੰਗੀ
ਖਾ ਲਓ ਖਾ ਲਓ।
ਸ਼ਰਮ। ਗੋਲ ਗੱਪਾ ਵੱਡਾ ਹੀ ਨਿਆਣੇ ਘਰ ਛੱਡ ਕੇ ਆਈ ਦੇ ਜੇ ਕਾਲਜ ਨਹੀਂ ਲਿਆਈ ਦੇ ਨਾਲ ਨਾਲ।
ਭਰਾਵਾ ਕੀ ਕਰ ਸਕਦੇ ਹੁਣ,
ਉਹ ਕੁੜੀ ਸੁਲਾ ਮਾਰ ਕੇ ਗੋਲਗੱਪਾ ਉਧਰ ਨੂੰ ਲੱਗ ਗਈ।
ਨਿਆਣੇ ਹੁਣ ਏਦਾਂ ਹੀ ਕੀ ਕਰੀਏ, ਨਿਆਣੇ ਲਿਆਉਣੇ ਪੈਂਦੇ ਕਿਉਂ ਬੂ?
ਇਹਨਾਂ ਦੇ ਸਿਰ ਤੇ ਤਾਂ ਖਾਣ ਪੀਣ ਆਏ ਆ। ਵਾਹ
ਆ
ਆਸ਼ੀਰਵਾਦ।
ਇਹ ਨਾ ਨਾ ਆਂਦੀ ਤੁਹਾਨੂੰ ਗੋਲਗੱਪੇ ਨਾ ਮਿਲਦੇ। ਵੈਰੀ ਗੁੱਡ ਦਵਾਈ।
ਨਹੀਂ ਕਢਾ ਹੋਰ ਕੇ ਫਿਰ ਵੀ ਲੈਣੇ ਸੀ, ਉਹ ਖਵਾ ਦਿੰਦੀ ਹੁੰਦੀ ਫਿਰ ਵੀ।
ਉਤਰਨਾ
ਕੁੜੀ ਬੜੀ ਚੰਗੀ ਟਵਿੰਕਲ ਆ ਨਾ।
ਓਏ ਦੀਦੀ ਵੱਲੋਂ ਯਾਰ ਤੂੰ ਲੈ ਓਏ ਦੀਦੀ ਨਿੱਕੀ let's go.
ਅਨਮੋਲ
ਨਾ ਨਾ ਆਓ ਤੁਸੀਂ ਆ ਦੇ ਪੈਕਿੰਗ।
ਆਪੇ ਖਾ ਲੈਣਾ ਮੈਂ।
ਖਾ ਲਾ। ਨਹੀਂ ਤਾਂ ਅਵਨੀਤ ਨੂੰ ਬੁਲਾਵਾਂ।
ਓ।